ਲੋ ਜੀ, ਅਮਨ ਹੋਰਾਂ ਨੂੰ ਲੁਧਿਆਣੇ ਦੇ ਬਾਜ਼ਾਰ ਦਾ ਨਹੀਂ ਪਤਾ, ਪਰ ਮੈਨੂੰ ਪਤਾ। ਤੇ ਅਮਨ ਹੋਰੀ ਪਹੁੰਚ ਗਏ ਡੰਮੀ ਖਰੀਦਣ ਵਾਸਤੇ।
ਪੁੱਛਾਂ ਕਿਹਨੂੰ ਉਹ ਕਿਦੋਂ ਲੱਗ ਐਡਾ ਕਣ।
ਓ ਮਾਈ ਗੋਡ,
ਓ ਮਾਈ ਗੁੱਡਨੈਸ,
ਉਹਨੂੰ ਕੱਪੜੇ ਤੇ ਪਵਾਏ ਨਹੀਂ ਹੈਗੇ ਆ। ਇਹਨੂੰ ਵੀ ਐਂ ਖੜਾ ਕੀਤਾ।
ਬੋਡੀ ਦਿਖਾ ਰਿਹਾ ਉਹ।
ਹਾਂ, ਬਾਡੀ ਬਿਲਡਰ ਹੈ ਇਹ। ਲੋ ਜੀ, ਦੇਖੋ ਕਿਹੜੀ ਲੈਣੀ ਹੈ ਲੁਧਿਆਣੇ ਦਾ ਹੈ।
ਉਹਦੇ ਉੱਪਰ ਲਿਖਿਆ ਹੁੰਦਾ ਪਤਾ ਉੱਤੇ। ਹਾਂ, ਬਰਾਊਨ।
ਅਮਨ, ਆਹ ਵਾਲੀ ਵੀ ਆ ਜਾਊਗੀ ਕਾਲੀ ਜੀ, ਨੀਚੇ ਸਟੈਂਡ ਨਿਕਲ ਜਾਣਾ ਨਾ ਇਹਦੇ। ਲੈ ਇੱਧਰ ਹੋਰ ਵੀ ਹੈਗੇ। ਹਾਏ ਅਮਨ, ਬਾਜ਼ਾਰ ਮੈਨੂੰ ਦੇ ਦੇ ਕੇ ਕਾਹਲੀ ਪੈ ਰਹੀ। ਖਚਾ ਖੱਚ ਭਰਿਆ ਹੋਇਆ, ਖਚਾ ਖੱਚ। ਅਮਨ, ਆਹ ਵਾਲਾ ਲਓ ਤਗੜਾ, ਇਹਦੀ ਬੋਡੀ ਤੇ ਕਿੱਡੀ ਘੈਂਟ ਹੈ। ਚਲੋ ਚਲੋ ਚਲੋ। ਭਾਜੀ, ਪਾਣਾ ਹੈ?
ਲੁਧਿਆਣੇ ਚ ਪਾ ਲਈ ਤੇ ਹੱਥ ਅੱਜ।
ਪਾਣਾ ਹੈ। ਅਮਨ ਕਿੱਦਾਂ ਹੱਥ ਪਾ ਕੇ ਬੈਠੀ ਆ, ਤੁਹਾਨੂੰ ਕਿਤੇ ਨਹੀਂ ਡਿੱਗਦੀ।
ਅਸੀਂ ਇਹ ਤੇ ਆ ਜਾਇਆ ਕਰਾਂਗੇ ਉੱਥੇ।
ਤੇ ਲਓ ਜੀ, ਅਸੀਂ ਆ ਵੀ ਸ਼ਾਪਿੰਗ ਕਰ ਲਈ।
ਫੇਰ ਤਾਂ ਪਹੁੰਚ ਗਏ ਸੀ।
ਆ ਸਰਪ੍ਰਾਈਜ਼ ਸਾਰੇ ਲਈ ਜਿਹੜੇ ਹਿਸਾਬ ਨਾਲ ਬੰਨਿਆ ਵਿਚਾਰੀ ਨੂੰ। ਆਵੇ ਹਾਏ, ਇਹਨੂੰ ਸਾਹ ਆ ਜਾਏ ਵਿਚਾਰੀ ਨੂੰ, ਜਿਹੜੇ ਹਿਸਾਬ ਨਾਲ ਤੁਸੀਂ ਬੰਨਿਆ ਏ।
ਵਿਚਾਰੀ ਇੱਕ ਵਿਚਾਰਾ ਹਜੇ ਵੀ ਨਹੀਂ ਪਤਾ।
ਹੈ ਨਹੀਂ ਵਿਚਾਰੀ ਇਹ ਤੇ ਤੈਨੂੰ ਇੰਨਾ ਵੀ ਨਹੀਂ ਪਤਾ ਲੱਗਿਆ।
ਆਹ ਇੱਧਰ ਵੀ ਹੈਗੇ ਲੈਸਾਂ ਦਾ।
ਤੇ ਆਹ ਦੇਖੋ ਜੀ, ਅਸੀਂ ਇੱਥੇ ਹੀ ਤੁਰੇ ਫਿਰਦੇ ਲੁਧਿਆਣੇ ਦੇ ਬਾਜ਼ਾਰ 'ਚ ਹੀ। ਆਟੋ ਸਾਡਾ ਟਿਚਕੂ ਟਿਚਕੂ ਕਰਦਾ ਜਾ ਰਿਹਾ ਹੈ। ਅਮਨ, ਛੱਡ ਦੇ ਆਟੋ ਤੇ ਨਹੀਂ ਡਿੱਗਦੀ। ਕਿੱਦਾਂ ਤੂੰ ਹੱਥ ਪਾਇਆ ਹੋਇਆ? ਹਾਰਨ ਹੀ ਬੜਾ ਤਗੜਾ ਆਟੋ ਦਾ। ਤੇ ਨਾਲ ਲੈ ਕੇ ਆਏ ਮੈਨੂੰ ਇੱਕ ਨਾਈਟ ਸੂਟ ਜਿਹਾ ਹੀ ਦਵਾ ਦਿਓ ਜਿਹੜਾ ਸਾਹਮਣੇ ਟੰਗਿਆ। ਹਾਂ, ਅਮਨ ਕਹਿੰਦੀ, "पर्दा पीछे हटाओ भैया, मुझे लुधियाना शहर नहीं दिखाई दे रहा।"
ਹਾਂ,
ਜੇ ਲੋ, ਲੁਧਿਆਣੇ ਆਉਂਦੇ ਸਾਰੇ ਹੀ ਆਪਣੀ ਭਾਸ਼ਾ ਬਦਲ ਲਈ।
ਉੱਪਰ ਦੇਖ ਨਾ ਜਾਵੇ। ਦੇਖੀ, ਉਹ ਡਿੱਗ ਚਲੀ। ਇਹ ਵੀ ਕਰ ਲੋ, ਇਹ ਵੀ ਕਰ ਲੋ ਵਿੱਚ
ਦੇਖਿਓ ਭਾਜੀ, ਉਹਦੀ ਉਹੀ ਮੁੰਡੇ। ਭਾਜੀ, ਇਹ ਵੀ ਵਿੱਚ ਹੀ ਰੱਖ ਲਓ।
ਗਗਨ, ਫੋਨ ਛੱਡ 2 ਮਿੰਟ, ਫੋਨ ਛੱਡ ਦੇ। ਆ ਫੜ ਤੂੰ
ਅੱਜ ਨਾ ਅਮਨ ਬਹੁਤ ਖੁਸ਼ ਕਿਉਂਕਿ ਤੇ ਸਾਨੂੰ ਲੈਂਬਰ ਤੋਂ ਸੈਰ ਬੜੀ ਮਿਲ ਗਿਆ ਆਟੋ ਚਲਾਉਂਦੇ। ਅੱਛਾ, ਲੋਕਾਂ ਦੀਆਂ ਨਾ ਸ਼ਕਲਾਂ ਮਿਲਦੀਆਂ ਨੇ। ਉਹ ਅੱਜ ਅਸੀਂ ਤੇ ਆਪਣੀ ਮੰਜ਼ਿਲ ਤੇ ਹੀ ਪਹੁੰਚ ਗਏ। ਲੋਕਾਂ ਦੀਆਂ ਸ਼ਕਲਾਂ ਮਿਲਦੀਆਂ, ਕਹਿੰਦੇ ਸ਼ਕਲ ਵੇਖ ਕੇ ਬੰਦਾ ਕਹਿੰਦਾ ਭੈਣ ਭਰਾ।
ਡੱਡੀ ਡੋਲੀ ਮੇਰੇ ਟੈਂਪੀ ਡੋਲੀ ਡੱਡੀ ਡੋਲੀ।
ਗੱਡੀ ਲੈ ਆਓ ਇੱਥੇ ਹੀ ਪਹਿਲਾਂ। ਤੇ ਇਹਨਾਂ ਸਾਡੀਆਂ ਸ਼ਕਲਾਂ ਤੇ ਕੀ ਸਾਡਾ ਮਤਲਬ ਅਸੀਂ ਬੋਲਦੀਆਂ ਸਾਡੀ ਇੱਕੋ ਵਾਰੀ ਅਮਨ ਨੇ ਵੀ ਕਿਹਾ।
ਚੱਲ ਉੱਪਰ ਦੀ ਲੈ ਕੇ ਚੱਲ।
ਨਹੀਂ, ਇਹਦੀ ਤਾਂ ਨਾ ਲੱਗ ਜੇ ਕਿਤੇ ਵਿਚਾਰੇ ਦੀ, ਕਿਤੇ ਇਹਨੂੰ ਮਹਿੰਗਾ ਪੈ ਜਾਵੇ ਹਨਾ।
ਹਾਂ, ਕਿਤੇ ਨੂੰ ਗਰੀਬ ਨਹੀਂ ਮਰਵਾ ਦੇ।
ਜਾਂ ਫਿਰ ਪੈ ਜਾਏ ਤੇ ਪੈ ਜਾਏ, ਅਸੀਂ ਆਪਣੀ ਗੱਡੀ 'ਚ ਬਹਿ ਕੇ ਤੁਰ ਜਾਣਾ ਵੀ ਤੈਨੂੰ ਪਊਗਾ। ਇਹ ਕਹਿੰਦਾ ਹੋਣਾ ਇਹ ਚੰਗਾ ਮੇਰਾ ਨੁਕਸਾਨ ਦੀਆਂ ਕਰਾਉਣ। ਡੰਮੀ ਨੂੰ ਨਾ ਸੱਟ ਵੱਜ ਜੇ, ਡੰਮੀ ਨੂੰ ਸਾਂਭ ਕੇ ਰੱਖਣਾ।
ਹਾਏ ਹਾਏ, ਵੇਖਿਓ ਭਰਾਵਾ,
ਐ ਦੂਮ
ਤੂੰ ਤਾਂ ਦੂਮ ਮਚਾਲੇ, ਦੂਮ ਮਚਾਲੇ ਐਕਸ਼ਨ ਮਾਰਦਾ ਹੈ।
ਆ ਕਰ ਇੱਦਾਂ ਹੀ ਸਿੱਧਾ ਤੂੰ ਹੁਣ ਸੰਗਰੂਰ ਨੂੰ ਪਾਲਾ।
ਇਹ ਦੇਖੀ ਹੁਣ ਫੇਰ ਕੱਟ ਮਾਰਨਾ।
ਏ ਐ ਜੈ ਫਤਿਹ ਹੈਗਾ, ਸੀਰੀਅਸ ਪੈ ਗਿਆ।
ਓਏ ਤੇਰਾ ਭਲਾ ਹੀ ਇਹ ਸੱਚੀ। ਆ ਪੌੜੀ ਚੋਂ ਵੀ ਗੱਡੀ ਤੇ ਖੁੱਲਾ ਤਾਂ।
ਮਰੋ ਕਿਤੇ। ਅਜੇ ਇੱਕ ਤੇ ਵਲੌਗ ਹੀ ਕੱਲ ਪੈਣਾ, ਨਹੀਂ ਤੇ ਤੁਸੀਂ ਸਾਨੂੰ ਦੱਸਦੇ ਵੀ ਅਸੀਂ ਏਸੀ ਮਾਰਕੀਟ ਜਾਣਾ ਏ। ਆ ਦੇਖੋ, ਟਾਈਮ ਪੂਰੇ 4:50 ਹੋ ਗਏ ਨੇ।
ਹਾਂ ਵੀਰੇ,
ਆ ਲੱਗੀ ਸਾਡੀ ਡੱਡੀ।
ਆ ਸੀ ਆਪਣੇ
ਹੁਣ ਅਸੀਂ ਸਾਰਾ ਸਮਾਨ ਗੱਡੀ 'ਚ ਸ਼ਿਫਟ ਕਰਨਾ। ਇਧਰੋਂ ਕਿਤੇ ਪਰਸ ਦੀ ਤਣੀ ਮੇਰੀ ਲੱਤ 'ਚ ਨਾ ਅੜ ਜਾਵੇ। ਚਲੋ ਵੀ
ਢੁੱਗਾ ਨਾ ਆਪਣਾ।
ਲੈ ਬੇਟੇ।
ਵਲੌਗ ਚੱਲੂ ਇਹਦਾ।
ਹਾਂ, ਇਹਨੂੰ ਪਿੱਛੇ ਰੱਖ ਲੈਣਾ। ਹੋਰ ਵਲੌਗ ਚੱਲ ਰਿਹਾ ਸਾਡਾ।
ਵਲੌਗ ਚੱਲੂ ਭਈਆ।
ਪਿੱਛੇ ਤਾਂ ਪਹਿਲਾਂ ਭਾਜੀ ਡੰਮੀ ਕਿੱਥੇ ਆਉਣੀ ਮਿਲਣਾ ਤਾਂ ਪਿੱਛੇ ਆ ਜਾਊਗੀ।
ਤੇ ਮੈਨੂੰ ਵੀ ਲਾਹ ਲੂ ਲਓ ਕਿ ਨਹੀਂ?
ਉੱਤਰ ਜਾ, ਤੈਨੂੰ ਵੀ ਡਿੱਗੀ 'ਚ ਸਿੱਟ ਦਿੰਨੇ ਆ ਚੱਕ ਕੇ। ਇਹ ਤਾਂ ਅੱਗੇ ਰੱਖ ਦੋ ਭਾਜੀ, ਚਾਹੇ ਮੇਰੇ ਕੋਲ ਸੀਟ ਤੇ।
ਮੇਰੇ ਗੋਡੇ ਨਵੇਂ ਪਵਾ ਕੇ ਲਿਆ।
ਅਮਨ ਦੇ ਨਵੇਂ ਗੋਡੇ ਪਵਾਏ ਤੇ ਅਮਨ ਨੂੰ ਡਾਕਟਰਾਂ ਨੇ ਕਿਹਾ ਆ ਡੰਡਾ ਲੈ ਕੇ ਤੁਰਨਾ।
ਡੰਡਾ ਵੀ ਪੂਰਾ ਸਟਾਈਲ ਦਿੱਤਾ, ਸਟਾਈਲ ਵਾਲਾ ਤੇ।
ਹਾਂ, ਹੁਣ ਇਹਨੂੰ ਪਤਾ ਹੋਣਾ ਆਪਣਾ।
ਆਏ ਮੰਮੀ ਇੰਨੀ ਜ਼ੋਰ ਦੀ ਬੋਲੀ।
ਏਸੀ ਮਾਰਕੀਟ ਕਿੱਧਰ ਹੈ ਪੁੱਛ ਲਓ, ਏਸੀ ਮਾਰਕੀਟ ਕਿੱਧਰ ਹੈ?
ਦੂਰ ਤਾਂ ਨਹੀਂ ਹੈਗੀ ਵੀਰੇ, ਗੱਡੀ ਤਾਂ ਨਹੀਂ ਜਾਂਦੀ ਉਧਰ? ਗੱਡੀ ਨਹੀਂ ਜਾਂਦੀ
ਉੱਥੇ ਗੱਡੀ ਪਾਰਕਿੰਗ ਤੇ ਹੈਗੀ।
ਧਿਆਨ ਨਾਲ ਸੁਣ ਲੈ।
ਹੈਗੀ ਆ, ਕਿੱਥੇ
ਗੱਡੀ ਚਲੀ ਜਾਊਗੀ ਅੰਦਰ?
ਹਾਂਜੀ ਹਾਂਜੀ।
ਬਸ ਠੀਕ ਹੈ ਫਿਰ।
ਗਗਨ ਕਿੱਥੇ ਪਊਗੀ?
ਮੈਨੂੰ ਉੱਤੇ ਬਿਠਾ ਲਓ। ਹੋਰ
ਇਹ ਚੱਲ ਚੱਲ ਚੱਲ।
ਮੇਰੇ ਐਨ ਮੈਂ ਕੰਫਰਟੇਬਲ ਹੋ ਕੇ ਬਹਿਣੀ ਚਾਹੀਦੀ ਆ।
ਹੂੰ
ਆਟੋ ਤੇ ਵੱਲ ਚਲੋ, ਮੈਂ ਕਹਿੰਦਾ।
ਮੈਂ ਕਹਿੰਦੀ ਆਟੋ ਤੁਰ ਜਾਂਦੇ ਆ।
ਆਟੋ ਤੇ ਇਹ ਹੈ ਕਿ ਤੁਹਾਨੂੰ ਕੋਈ ਉਹ ਨਹੀਂ ਹੋਊਗਾ, ਗੱਡੀ ਤੁਹਾਡੀ ਇੱਥੇ ਖੜੀ ਹੈ।
ਹਾਂ, ਗੱਡੀ ਸੇਫਟੀ ਇੱਥੇ।
ਹੁਣ ਚੱਲ ਫਿਰ,
ਨਹੀਂ ਤੇ ਫੇਰ ਪਰਚੀ ਕਟਾਉਣੀ ਪਊਗੀ।
ਹਾਂ,
ਉੱਥੇ ਵੀ ਕਰਾਉਣੀ ਪੈਣੀ, ਤਾਂ ਇੱਥੇ ਰਹਿਣ ਦੋ ਤੁਸੀਂ ਆ ਜਾਓ।
ਇੱਥੇ ਰਹਿਣ ਦੋ, ਆਟੋ ਪੱਕਾ ਹੀ ਕਰ ਲੈਂਦੇ ਆ ਵੀਰੇ ਦਾ ਤੇ।
ਬਸ ਫਿਰ ਇਹਨੂੰ ਹੁਣ ਸਾਡੇ ਨਾਲ ਏਸੀ ਮਾਰਕੀਟ ਘੁੰਮੀ ਜਾਈ, ਹੁਣ ਆਉਂਦਿਆਂ ਛੱਡ ਵੀ ਦਈ ਇੱਥੇ। ਚੱਲ ਅੱਜ ਤੈਨੂੰ ਸ਼ਾਪਿੰਗ ਕਰਾ ਕੇ ਲਿਆਈਏ ਏਸੀ ਮਾਰਕੀਟ ਚੋਂ। ਠੀਕ ਹੈ, ਚਲੋ ਜੀ, ਹੁਣ ਅਸੀਂ ਚੱਲੇ ਏਸੀ ਮਾਰਕੀਟ।
ਹੁਣ ਕਾਹਦੇ ਪੈਸੇ ਕਟਾਉਣੇ?
ਸ਼ੈਂਪੀ ਦੀ ਡੱਡੀ ਹੋਰ ਨਹੀਂ ਬੜੇ ਕੱਢ ਰਹੀ ਹੈ। ਤੂੰ ਬਹਿ ਇੱਧਰ, ਤੂੰ ਬਹਿ ਸ਼ੈਂਪੀ ਡੱਡੀ 'ਚ।
ਆਹ ਭਾਜੀ ਗੱਡੀ ਲੈ ਕੇ ਚੱਲੇ ਆ, ਖੜ ਜਾ।
ਉਧਰ ਅਸੀਂ ਗੱਡੀ ਨੂੰ ਪਾਰਕਿੰਗ ਤੇ ਪੈਸੇ ਭਾਜੀ ਨੇ ਦੇ ਦਿੱਤੇ ਉਹਨਾਂ ਨੂੰ, ਤੇ ਹੁਣ ਦੇਖਦੇ ਆ ਉਹ ਕੀ ਕਹਿੰਦੇ, ਭਾਵੇਂ ਸਾਡੇ ਤੋਂ ਦੁਬਾਰਾ ਲੈ ਲੈਣ ਤੇ ਸਾਨੂੰ ਮਹਿੰਗਾ ਪੈ ਜੇ ਏਸੀ ਮਾਰਕੀਟ ਜਾਣਾ।
ਹਾਏ,
ਨਾਲੇ ਇਹ 'ਚ ਹਵਾ ਲੱਗੇਗੀ ਹਨਾ, ਮਤਲਬ ਖੁੱਲੀ ਹਵਾ ਲੱਗੇਗੀ।
ਹੋਰ ਕੀ, ਗੱਡੀ ਤੇ ਪਤਾ ਕਿ ਟੈਨਸ਼ਨ।
ਆ ਤਾਂ ਗੱਡੀ 'ਚ ਵੀ ਏਸੀ ਆ, ਪਰ ਜਿਹੜੀ ਖੁੱਲੀ ਹਵਾ ਲੱਗਦੀ ਹੈ ਉਹ ਅੱਡੀ ਹੈ, ਉਹਦਾ ਮਜ਼ਾ ਅੱਡੀ ਹੈ। ਹੁਣ ਚਲੋ ਏਸੀ ਮਾਰਕੀਟ ਜਾ ਕੇ ਮਿਲਦੇ ਆ ਰਸਤੇ 'ਚ, ਜੇ ਸਾਨੂੰ ਕੋਈ ਸਿੰਗਰ ਸੁੰਗਰ ਮਿਲ ਗਿਆ।
ਅੱਜ ਲੁਧਿਆਣੇ ਚੱਪਾ ਚੱਪਾ ਛਾਣ ਕੇ ਜਾਣਾ।
ਚੱਪਾ ਚੱਪਾ, ਸਹੀ ਗੱਲ ਹੈ, ਲੁਧਿਆਣੇ ਦਾ ਹੀ ਛਾਣ ਕੇ ਜਾਣਾ ਅੱਜ। ਇੱਕ ਚੌੜਾ ਬਾਜ਼ਾਰ ਤੇ ਏਸੀ ਬਾਜ਼ਾਰ ਸੀ, ਐਵੇਂ ਨੇ ਦੋਨੇ ਭਈਆ?
ਚਲੋ ਜਾਣਾ ਤਾਂ ਹੁਣੇ ਲੈ ਕੇ ਆਇਆ ਤੁਹਾਡੇ ਤੋਂ।
ਅੱਛਾ, ਉਹ ਚੌੜਾ ਬਾਜ਼ਾਰ ਸੀ, ਠੀਕ ਹੈ ਠੀਕ ਹੈ।
ਅੱਛਾ, ਉਹ ਚੌੜਾ ਬਾਜ਼ਾਰ ਸੀ। ਏਸੀ ਮਾਰ।
ਲਓ ਜੀ, ਦੋਨਾਂ ਮਾਂ ਪੁੱਤਰਾਂ ਦੀ ਲੜਾਈ ਹੋ ਗਈ। ਫਤਿਹ ਫਤਿਹ ਫਤਿਹ, ਕੁਲਿੰਦਰ ਪਾਪਾ ਕਿਹੜਾ ਘਰੇ ਨੇ, ਕੁੱਟਦੇ ਫੜ ਕੇ। ਨਹੀਂ ਅਮਨ ਭਾਈ ਫਤਿਹ ਫਤਿਹ, ਕੁਲਿੰਦਰ ਪਾਪਾ ਕਿਹੜਾ ਘਰੇ ਨੇ, ਕੁੱਟਦੇ ਫੜ ਕੇ ਮੰਮਾ ਨੂੰ। ਬੰਦਾ ਦੇਖ ਹੀ ਨਹੀਂ ਰਿਹਾ ਕਿੱਧਰ ਗਿਆ। ਓ ਮਾਈ ਗੋਡ, ਉਹ ਨਹੀਂ,
ਕਿੰਨਾ ਸੋਹਣਾ ਲੱਗਣ ਡਿਆ।
ਉਹ ਦੇਖੋ ਕਿੰਨਾ ਹਾਏ ਫਤਿਹ ਇੱਥੇ ਜਾਣ ਨੂੰ ਜੀ ਕਰ ਰਿਹਾ ਨਾ। ਹੈ ਫਤਿਹ, ਹੈ ਫਤਿਹ?
ਗਲੇਸ਼ੀਅਰ। ਕੁਲਵਿੰਦਰ,
ਓਏ ਰੱਬਾ, ਸਾਰਾ ਜੂੜਾ ਖਿਲਾਰ ਲਿਆ ਫਤਿਹ। ਕੱਲ ਇੱਕ ਕਮੈਂਟ ਆ ਰਿਹਾ, ਕਹਿੰਦੇ ਕੱਲ ਇੱਕ ਕਮੈਂਟ ਆ ਰਿਹਾ, ਕਹਿੰਦੇ ਫਤਿਹ ਨਿੱਕਰ ਤੇ ਬ੍ਰਾਂਚ ਘੁੰਮ ਰਿਹਾ, ਆਹੀ ਤੇ ਬਚਪਨ, ਆਹੀ ਤੇ ਛੁੱਟੀਆਂ ਦਾ ਮਜ਼ਾ ਗਰਮੀਆਂ ਦੀਆਂ।
ਚੱਲ ਫਿਰ
ਅੱਜ ਅਮਨ ਸ਼ਰਟ ਪਾ ਕੇ ਸੱਚੀ ਲਾਲਾ ਬਣਿਆ।
ਕੀ ਬੋਲਦਾ ਤੂੰ? ਆਇਆ ਭਾਈ ਮੈਂ ਫੋਨ ਕਰੀ ਨਹੀਂ ਤੇ ਮੈਂ ਬੰਨ ਲੈਣੀ ਆ।
ਅਮਨ ਤੂੰ ਬੱਲ ਭਰਨਾ ਹੈ। ਪਰਨੀਤ ਸਵੇਰੇ
ਦੇ ਨੂੰ।
ਫਤਿਹ ਤੁਸੀਂ ਸਾਰਾ ਪੁੱਤ ਓਏ।
ਓਏ ਜਾਣਾ ਦੱਸੋ ਮੰਮਾ ਹੋਰਾਂ ਨਾਲ?
ਮੰਮਾ, ਮੈਂ ਖੇਤ ਜਾਣਾ।
ਹੈ?
ਮੈਂ ਖੇਤ ਜਾਣਾ।
ਕੀ?
ਖੇਤ ਜਾਣਾ ਹੈ। ਮੰਮਾ, ਖੇਤ।
ਤੇ ਇੱਕ ਨਾ ਸਾਰੇ ਜਣੇ ਪੁੱਛ ਰਹੇ ਸੀ, ਕਹਿੰਦੇ ਆ ਇੱਟਾਂ ਰੱਖੀਆਂ ਹੋਈਆਂ ਤੁਸੀਂ ਬਾਹਰ ਵਿਹੜੇ 'ਚ ਤੇ ਕਾਹਦੇ ਵਾਸਤੇ ਰੱਖੀਆਂ ਹੋਈਆਂ? ਇਹ ਉੱਪਰ ਘਰ ਬਣਾਉਣਾ ਆਪਣਾ, ਹਨਾ ਫਤਿਹ?
ਮੰਮਾ।
ਫਤਿਹ, ਉੱਪਰ ਘਰ ਬਣਾਉਣਾ ਕਿ ਵਾਸ਼ਰੂਮ ਬਣਾਉਣਾ
ਤੇ ਤੇ ਬਣਾਉਣਾ ਹੈ ਘਰ।
ਹੈ? ਇੰਨੀਆਂ ਕੁ ਇੱਟਾਂ ਦਾ ਘਰ ਤੇ ਬਣਨਾ ਨਹੀਂ ਉੱਪਰ।
ਉੱਤੇ ਘਰ।
ਉੱਪਰ ਘਰ ਇੰਨੀਆਂ ਇੱਟਾਂ ਦਾ ਬਣ ਜਾਊਗਾ? ਇਹ ਕੰਧ ਵੀ ਨਹੀਂ ਹੋਣੀ ਹੈਗੀ ਇੱਕ। ਇਹ ਤੁਹਾਡੇ ਵਾਸਤੇ ਛੋਟਾ ਜਿਹਾ ਵਾਸ਼ਰੂਮ ਬਣ ਜਾਊਗਾ ਬਸ। ਹੈ ਫਤਿਹ?
ਮੰਮਾ, ਖੇਤ।
ਹਾਂਜੀ। ਪਾਪਾ ਨੂੰ ਪੁੱਛਿਓ, ਜੇ ਤਾਂ ਬਾਜ਼ਾਰ ਚਲੇ ਤੂੰ ਵੀ ਤੁਰ ਜਾ ਨਾਲ, ਘੁੰਮ ਆਈ ਜਾ।
ਹਾਂ, ਮੈਂ ਵੀ ਹੁਣ ਖਾਊਂਗਾ ਨਾ।
ਹਾਂ, ਫਿਰ ਖਾ ਲਈ ਜਾ। ਆ ਜਾ ਮੇਰਾ ਪੁੱਤ ਜਾ। ਸ਼ੂਜ਼ ਅਜੇ ਨਾ ਲਿਆਇਓ, ਅਜੇ ਬਹੁਤ ਛੁੱਟੀਆਂ ਪਈਆਂ ਨੇ, ਠੀਕ ਹੈ ਮੇਰਾ ਪੁੱਤ? ਜਦੋਂ ਛੁੱਟੀਆਂ ਓਵਰ ਹੋਣ ਵਾਲੀਆਂ ਹੋਣਗੀਆਂ ਨਾ ਤੁਹਾਡੀਆਂ, ਮੈਂ ਆਪ ਹੀ ਲਿਆ ਦਾਂਗੀ, ਠੀਕ ਹੈ ਬੱਚੇ? ਜਾਂ ਪੁੱਛ ਲਓਗਾ ਮੈਨੂੰ ਵੀ ਲੈ ਆਇਓ ਨਾਲ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਡੇ ਹੋ ਗਿਆ ਨੈਕਸਟ। ਅੱਜ ਹੈਗਾ ਆ ਜੀ ਸੈਚਰਡੇ। ਛੁੱਟੀਆਂ ਪੈ ਗਈਆਂ, ਹੁਣ ਦਿਨਾਂ ਦਾ ਵੀ ਪਤਾ ਨਹੀਂ ਲੱਗਦਾ ਹੈਗਾ ਕਿ ਸੈਚਰਡੇ ਹੈ ਕਿ ਸੰਡੇ ਹੈ ਕਿ ਮੰਡੇ ਹੈ, ਸਾਰਾ ਕੁਝ ਮਿਕਸ ਅਪ ਹੋਇਆ ਪਿਆ ਹੈ। ਤੇ ਆਪਾਂ ਆ ਗਏ ਜੀ ਰਸੋਈ 'ਚ, ਆਪਣੀ ਡਿਊਟੀ ਸਾਂਭ ਲਈ ਆ। ਕੁਛ ਕੁ ਰਾਤ ਦੇ ਰਾਈਸ ਪਏ, ਉਹਨਾਂ ਨੂੰ ਮੈਂ ਫਰਾਈ ਕਰਨ ਲੱਗੀ ਅੱਜ ਤੇ ਨਾਲ ਬਣਾਵਾਂਗੇ ਫੁਲਕੇ। ਸਬਜ਼ੀ ਆਪਣੀ ਬਣੀ ਹੋਈ ਹੈ ਛੋਲਿਆਂ ਦੀ। ਤੇ ਗਰਮੀ ਯਾਰ ਬਹੁਤ ਜ਼ਿਆਦਾ ਹੋਈ ਪਈ ਆ, ਮੈਂ ਕਹਿੰਦੀ ਹਾਂ ਜੀ ਨਹੀਂ ਕਰਦਾ ਹੈਗਾ ਰੋਟੀ ਲਾਉਣ ਨੂੰ, ਪਰ ਕੀ ਕਰੀਏ, ਢਿੱਡ ਭਰਨਾ ਹੈ ਨਾ, ਤੇ ਲਾਣੀ ਪੈਣੀ ਹੈ, ਕਿਸੇ ਨੇ ਲਾ ਕੇ ਦੇਣੀ ਨਹੀਂ ਹੈਗੀ ਤੇ ਆਪਾਂ ਨੂੰ ਆਪ ਹੀ ਕਰਨਾ ਪੈਣਾ। ਤੇ ਬੱਚੇ ਲਾ ਰਹੇ ਆ ਆਨਲਾਈਨ ਕਲਾਸ। ਹੁਣੇ ਉੱਠਿਆ ਬੱਚੇ, ਛੁੱਟੀ ਕਰਕੇ ਲੇਟ ਹੀ ਉੱਠਦੇ ਆ। ਤੇ ਇਧਰ ਆਪਾਂ ਨੇ ਕੜਾਹੀ ਰੱਖ ਦਿੱਤੀ, ਚਿਮਨੀ ਨੂੰ ਆਪਾਂ ਕਰ ਲਈਏ ਔਨ। ਕੜਾਹੀ ਆਪਾਂ ਨੇ ਆਹ ਵਾਲੀ ਰੱਖੀ ਆ ਪੁਰਾਣੀ, ਕਿਉਂਕਿ ਇਹਦੇ 'ਚ ਨਾ ਚੌਲ ਵਗੈਰਾ ਵਧੀਆ ਚਿਪਕਦੇ ਨਹੀਂ ਹੈਗੇ। ਪਿਆਜ਼ ਮੈਂ ਕੱਟ ਕੇ ਰੱਖ ਲਏ। ਟਾਈਮ ਹੋ ਗਿਆ ਤਕਰੀਬਨ 9 ਵਜੇ ਦਾ। ਕੱਲ੍ਹ ਵੀ ਯਾਰ ਮੈਂ ਪਾ ਰਹੀ ਸੀ ਨਾ, ਮੇਰੇ ਹੱਥ ਤੇ ਛਿੱਟੇ ਪੈ ਗਏ ਤੇ ਅੱਜ ਫੇਰ ਪੈ ਗਏ। ਮੁਸ਼ਕਲ ਹੀ ਆ ਕੰਮ। ਕੀ ਕਰਨ ਲੱਗੇ ਹੋ?
Glucon D.
Firstly say good morning to all.
Good morning to all.
ਤੇ ਮੈਂ ਉੱਠ ਗਿਆ ਜੀ।
ਮੈਂ ਉੱਠ ਗਿਆ ਸੀ, ਹੁਣ ਮੈਂ ਪੀ ਲੂੰਗਾ। ਥੋੜਾ ਜਿਹਾ ਪਹਿਲਾਂ ਮੈਂ ਸੁੱਤਾ, ਮੈਂ ਫਿਰ ਉੱਠ ਕੇ ਮੈਂ ਉੱਠ ਗਿਆ, ਫਿਰ ਥੋੜਾ ਜਿਹਾ ਫੋਨ ਦੇਖਿਆ, ਉਦੋਂ ਫਿਰ ਪਾਪਾ ਫੋਨ ਫੜਨ ਲੱਗ ਗਏ, ਵੀਰਾ ਆਨਲਾਈਨ ਕਲਾਸ ਲੱਗਣ ਲੱਗ ਗਿਆ।
ਥੋੜਾ ਜਿਹਾ। ਅੱਛਾ।
ਹੁਣ ਵੀਰੇ ਦੀ ਆਨਲਾਈਨ ਕਲਾਸ ਖਤਮ ਹੀ ਹੋਈਆਂ। ਹੁਣ ਇੱਧਰ ਮੈਂ ਸੋਚਿਆ ਗਲੂਕੋਨ ਡੀ ਪੀ ਲੈਣਾ। ਪਹਿਲਾਂ ਉੱਧਰ ਮੈਂ ਬੈਠ ਕੇ ਥੋੜਾ ਜਿਹਾ ਦੁੱਧ ਪੀਤਾ। ਹੁਣ ਮੈਂ ਇੱਧਰ, ਹੁਣ ਮੰਮਾ ਵਗੈਰਾ ਨੇ ਆਪਣਾ ਜੂੜਾ ਸੈੱਟ ਕਰ ਲਿਆ। ਮੈਂ ਤੇਰਾ ਵਲੌਗ ਬਣਾਇਆ, ਹੁਣ ਮੈਂ ਇੱਥੇ ਬਣਾਉਂਗਾ ਗਲੂਕੋਨ ਡੀ।
ਗਲੂਕੋਨ ਡੀ, ਗਲੂਕੋਨ ਡੀ ਦਾ ਇਹ ਕੋਈ ਟਾਈਮ ਨਹੀਂ ਦੇਖਦੇ, ਚਾਹੇ ਸਵੇਰੇ ਆ ਚਾਹੇ ਰਾਤ ਆ, ਚੱਕ ਕੇ ਮੂੰਹ ਗਲੂਕੋਨ ਡੀ ਬਣਾਉਣ ਬਹਿ ਜਾਂਦੇ, ਜਦੋਂ ਪੀਣਾ ਉਦੋਂ ਪੀਂਦੇ ਨਹੀਂ ਹੈਗੇ। ਤੇ ਬੇਵਕਤ ਹੀ ਗਲੂਕੋਨ ਡੀ ਬਣਾਉਣ ਬਹਿ ਜਾਂਦੇ ਆ ਦੋਨੇ ਜਣੇ, ਇਹ ਵੀ ਤੇ ਨਾਲ ਪਰਨੀਤ ਵੀ। ਤੇ ਯਾਰ ਆਪਣੇ ਨਾ ਆਹ ਵਾਲਾ ਵੀਕ ਮਤਲਬ ਬਿਲਕੁਲ ਵੀ ਚੰਗੀ ਤਰ੍ਹਾਂ ਵੀਡੀਓਜ਼ ਨਹੀਂ ਆਈਆਂ ਹੈਗੀਆਂ। ਤੇ ਵੈਸੇ ਇੱਕ ਗੱਲ ਹੈ, ਕੋਈ ਵੀ ਕਹਿੰਦੇ ਬੰਦਾ ਥੋੜ੍ਹੇ ਟਾਈਮ ਤੱਕ ਹੀ ਨਾਲ ਰਹਿੰਦਾ ਆ, ਹੌਲੀ ਹੌਲੀ ਸਾਰੇ ਸਾਥ ਛੱਡ ਜਾਂਦੇ ਨੇ। ਮੈਂ ਅੱਜ ਕੱਲ੍ਹ ਕਮੈਂਟਾਂ 'ਚ ਵੀ ਦੇਖ ਰਹੀ ਹਾਂ, ਪਤਾ ਨਹੀਂ ਆਪਾਂ ਰਿਪਲਾਈ ਨਹੀਂ ਮੈਂ ਕਰਦੀ ਹੈਗੀ ਸ਼ਾਇਦ ਤਾਂ ਕਰਕੇ ਹੁਣ ਬਹੁਤ ਜ਼ਿਆਦਾ ਘੱਟ ਕਮੈਂਟ ਆਉਂਦੇ। ਪਤਾ ਨਹੀਂ ਤੁਸੀਂ ਸਾਰੇ ਜਣੇ ਵੀਡੀਓ ਦੇਖ ਨਹੀਂ ਰਹੇ ਜਾਂ ਵੈਸੇ ਕਮੈਂਟ ਨਹੀਂ ਕਰ ਰਹੇ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਫੀਲ ਹੁੰਦੀ ਹੈ ਕਿ ਜਿਹੜੇ ਬੰਦੇ ਆਪਣੇ ਨਾਲ ਮਤਲਬ ਜੁੜੇ ਸੀਗੇ ਤੇ ਉਹ ਪਤਾ ਨਹੀਂ ਕਿਉਂ ਉਹਨਾਂ ਦੇ ਦਿਲ 'ਚ ਹੁਣ ਮੇਰੇ ਵਾਸਤੇ ਪਿਆਰ ਨਹੀਂ ਰਿਹਾ ਹੈਗਾ ਸ਼ਾਇਦ, ਜਾਂ ਕੀ ਚੱਕਰ ਹੈ, ਹਨਾ। ਤੇ ਬਹੁਤ ਮਤਲਬ ਪੰਜ ਛੇ ਜਣੇ ਨੇ ਜਿਨ੍ਹਾਂ ਦੇ ਕਮੈਂਟ ਆਉਂਦੇ ਨੇ, ਤੇ ਅਦਰਵਾਈਜ਼ ਬਾਕੀ ਕਿਸੇ ਦਾ ਵੀ ਹੁਣ ਕਮੈਂਟ ਨਹੀਂ ਆ ਰਿਹਾ, ਪਤਾ ਨਹੀਂ ਕਿੱਥੇ ਗਏ ਸਾਰੇ ਜਣੇ। ਸੋ ਉਹਦੇ ਕਰਕੇ ਵੀ ਕਿਤੇ ਨਾ ਕਿਤੇ ਹੁਣ ਵੀਡੀਓ ਇੰਨਾ ਪਾਉਣ ਦਾ ਜੀ ਨਹੀਂ ਕਰਦਾ ਹੈਗਾ। ਬਸ ਪਹਿਲਾਂ ਵੀ ਮੈਂ 2-3 ਦਿਨ ਵਿੱਚ ਤਾਂ ਹੀ ਨਹੀਂ ਪਾਈ ਹੈਗੀ। ਤੇ ਬਾਕੀ ਉਹੀ ਗੱਲ ਹੁੰਦੀ ਹੈ ਕੁਝ ਚੀਜ਼ਾਂ ਦੀ, ਕਹਿੰਦੇ ਹੁਣ ਨਾ ਆਪਾਂ ਛੱਡ ਸਕਦੇ ਹਾਂ, ਨਾ ਰੱਖ ਸਕਦੇ ਹਾਂ, ਰੱਖਣੀ ਵੀ ਮੁਸ਼ਕਲ ਹੈ, ਤੇ ਜੇ ਛੱਡਦੇ ਹਾਂ ਤੇ ਤਾਂ ਵੀ ਪੰਗਾ, ਹਨਾ। ਕਿਉਂਕਿ ਆਪਣੇ ਕੋਲੇ ਵੀਡੀਓਜ਼ ਦੇ ਵਿੱਚ ਸਿਰਫ ਡੇਲੀ ਆਹੀ ਹੈ ਕਿ ਆਪਾਂ ਨੇ ਖਾਣਾ ਬਣਾਉਣ ਲੱਗਿਆ, ਮਤਲਬ ਜੋ ਜੋ ਡਿਊਟੀ ਹੈਗੀ ਹੈ, ਆਈ ਨੋ ਤੁਹਾਨੂੰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਪਸੰਦ ਨੇ, ਹਨਾ, ਕੋਈ ਖੁਸ਼ ਹੋਣਾ ਚਾਹੁੰਦੀ, ਕਿਉਂਕਿ ਅੱਜ ਕੱਲ੍ਹ ਹਰੇਕ ਆਪਣੀ ਲਾਈਫ ਤੋਂ ਪਰੇਸ਼ਾਨ ਹੈ। ਤੇ ਬਟ ਆਪਾਂ ਜੋ ਆਪਣੇ ਅੰਦਰ ਚੱਲ ਰਿਹਾ ਜਿਵੇਂ ਵੀ ਹੈਗਾ, ਹਨਾ, ਆਪਾਂ ਉਹੀ ਗੱਲਾਂ ਤੁਹਾਡੇ ਨਾਲ ਉਸੇ ਹਿਸਾਬ ਦੇ ਨਾਲ ਹੀ ਗੱਲਾਂ ਕਰ ਪਾਉਂਦੇ ਹਾਂ। ਅਗਰ ਆਪਾਂ ਅੰਦਰੋਂ ਪਰੇਸ਼ਾਨ ਆ ਤਾਂ ਆਪਣੇ ਫੇਸ ਤੇ ਵੀ ਉਹੀ ਚੀਜ਼ ਝਲਕਦੀ ਹੈ, ਅੰਦਰੋਂ ਖੁਸ਼ ਆ ਤਾਂ ਆਪਣੇ ਫੇਸ ਤੇ ਵੀ ਉਹੀ ਚੀਜ਼ ਝਲਕਦੀ ਹੈ।
ਮੰਮਾ।
ਸੋ ਬਹੁਤ ਦਿਨ ਹੋ ਗਏ ਵੈਸੇ ਕੁਛ।
ਮੈਂ ਬਣਾਉਣਾ ਸਿੱਖ ਗਿਆ। ਪਹਿਲਾਂ ਆਪਣੇ ਪਾਉਣਾ ਜ਼ਿਆਦਾ ਚਮਚ ਉੱਚ ਹਨਾ।
ਹਾਂਜੀ।
ਪਹਿਲਾਂ ਹੁਣ ਮੈਂ ਸ਼ੁਰੂ ਤੋਂ ਕਰਦਾ। ਪਹਿਲਾਂ ਆਪਣੇ ਲੈਣਾ ਗਲਾਸ, ਜਿਹੜਾ ਲੈਣਾ ਲੈ ਲਓ।
ਹੂੰ ਹੂੰ
ਕੱਚ ਦਾ ਲੈਣਾ ਕੱਚ ਦਾ ਲੈ ਲਓ, ਪਲਾਸਟਿਕ ਦਾ ਲੈਣਾ ਪਲਾਸਟਿਕ ਦਾ ਲੈ ਲਓ, ਪਲਾਸਟਿਕ ਦਾ ਹੁੰਦਾ ਹੀ ਨਹੀਂ।
ਹੂੰ।
ਉਹ ਲੋਹੇ ਦਾ ਲੈਣਾ ਲੋਹੇ ਦਾ ਲੈ ਲਓ, ਸਟੀਲ ਹਨਾ, ਸਟੀਲ ਦਾ ਲੈਣਾ ਸਟੀਲ ਦਾ ਲੈ ਲਓ। ਫਿਰ ਤੁਸੀਂ ਪਹਿਲਾਂ ਉਹ 'ਚ ਭਰਨਾ ਪਾਣੀ, ਨਾਲ ਤੁਸੀਂ ਲੈਣਾ ਇੱਕ ਸਪੂਨ, ਫਿਰ ਉੱਥੇ ਲੈਣਾ, ਉੱਥੋਂ ਇੱਕ ਚਮਚ ਜ਼ਿਆਦਾ ਪਾ ਕੇ ਉਹਦੇ ਵਿੱਚ ਪਾ ਦੇਣਾ ਪਾਣੀ 'ਚ। ਜੇ ਥੋੜ੍ਹਾ ਜਿਹਾ ਤੁਹਾਨੂੰ ਘੱਟ ਰੰਗ ਦਿਖ ਰਿਹਾ ਉਹਦੇ ਅੰਦਰ, ਫਿਰ ਥੋੜ੍ਹਾ ਜਿਹਾ ਹੋਰ ਪਾ ਦਿਆ ਕਰੋ। ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਘੋਲ ਘੋਲ ਕੇ ਘੋਲ ਘੋਲ ਕੇ ਮਿਕਸ ਕਰਕੇ ਪੂਰਾ, ਫਿਰ ਉਹਦੇ ਅੰਦਰ ਆਈਸ ਕਿਊਬ ਪਾ ਦਿਆ ਕਰੋ।
ਫਿਰ ਉਹਨੂੰ ਅੱਧਾ ਵਿੱਚ ਛੱਡ ਕੇ ਤੇ ਮੰਮਾ ਨੂੰ ਦੇ ਦਿਓ। ਹਾਂਜੀ, ਤੇ ਫਤਿਹ ਵਿੱਚ ਆ ਗਿਆ ਸੀਗਾ ਜੀ। ਤੇ ਬਾਕੀ ਮੈਨੂੰ ਵੀ ਐਂ ਹੁੰਦਾ ਕਿ ਕੀ ਯਾਰ ਰੋਜ਼ ਰੋਜ਼ ਦੱਸੀ ਜਾਈਏ ਕਿ ਐ ਨਹੀਂ ਹੋਇਆ, ਕੰਮ ਨਹੀਂ ਹੋਇਆ, ਪਰੇਸ਼ਾਨ, ਫਲਾਣਾ ਢਿਮਕਾ, ਹਨਾ, ਕੀ ਮਤਲਬ ਬਾਰ ਬਾਰ ਉਹੀ ਘਰ ਦੀਆਂ ਪ੍ਰੋਬਲਮਸ, ਘਰ ਦੇ ਮਸਲੇ ਸ਼ੇਅਰ ਕਰੀ ਜਾਣੇ। ਤੇ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਵੀ ਸਾਰੇ ਜਣੇ ਪਰੇਸ਼ਾਨ ਹੋਵੋ। ਆਪਾਂ ਨੂੰ ਤਾਂ ਇਹੀ ਹੈ ਕਿ ਸਾਰੇ ਖੁਸ਼ ਰਿਹਾ ਕਰੋ, ਹਨਾ, ਇੱਕੋ ਜ਼ਿੰਦਗੀ ਹੈ, ਬਾਰ ਬਾਰ ਨਹੀਂ ਮਿਲਣੀ ਹੈਗੀ। ਤੇ ਬਾਕੀ ਆ ਜਿਹੜੀ ਇੱਕ ਇੰਪੋਰਟੈਂਟ ਚੀਜ਼ ਹੈ, ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ, ਚਾਹੇ ਹਾਏ ਹੈਲੋ ਲਿਖ ਕੇ ਭੇਜੋ, ਤਾਂ ਕਿ ਮੈਨੂੰ ਵੀ ਪਤਾ ਲੱਗਦਾ ਰਹੇ ਕਿ ਤੁਸੀਂ ਸਾਰੇ ਜਣੇ ਸਟਿਲ ਜੁੜੇ ਹੋਏ ਹੋ ਮੇਰੇ ਨਾਲ।
ਬਾਕੀ ਪਤਾ ਨਹੀਂ ਤੁਹਾਨੂੰ ਮੇਰੀਆਂ ਗੱਲਾਂ ਸਮਝ ਲੱਗੀਆਂ ਹੋਣੀਆਂ ਕਿ ਨਹੀਂ ਲੱਗੀਆਂ ਹੋਣੀਆਂ, ਕਿ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦੀ ਹਾਂ। ਤੇ ਦੇਖਦੇ ਆ ਬਾਕੀ ਵੀਡੀਓਜ਼, ਮੁਸ਼ਕਲ ਜਿਹਾ ਹੀ ਲੱਗ ਰਿਹਾ ਆ। ਬਸ ਉਹੀ ਗੱਲ ਹੈ ਕਿ ਹੁਣ ਥੋੜ੍ਹੀ ਆਦਤ ਜਿਹੀ ਪੈ ਗਈ ਤੁਹਾਡੇ ਸਾਰਿਆਂ ਦੀ ਵੀ, ਤਾਂ ਕਰਕੇ ਪਾਉਣੀ ਪੈਂਦੀ ਹੈ, ਅਦਰਵਾਈਜ਼ ਕੋਈ ਖਾਸ ਇਰਾਦੇ ਨਹੀਂ ਹੈਗੇ। ਚਲੋ ਛੱਡੋ ਜੀ, ਇੱਧਰ ਆਪਣੇ ਪਿਆਜ਼ ਭੁੱਜ ਗਏ ਨੇ ਤੇ ਇੱਧਰ ਹੁਣ ਆਪਾਂ ਕੱਢਦੇ ਹਾਂ ਰਾਈਸ, ਤੇ ਨਾਲ ਆਪਾਂ ਨੇ ਆਟਾ ਗੁੰਨ ਕੇ ਰੱਖ ਲਿਆ। ਨਾਲ ਹੀ ਹੁਣ ਤੜਕਾ ਲਾ ਕੇ ਤੇ ਨਾਲ ਹੀ ਆਪਾਂ ਨੇ ਫੁਲਕੇ ਵੀ ਬਣਾ ਕੇ ਰੱਖ ਦੇਣੇ ਆ, ਤੇ ਫਿਰ ਸਾਰੇ ਜਣੇ ਜਦੋਂ ਭੁੱਖ ਲੱਗੇਗੀ ਉਦੋਂ ਰੋਟੀ ਖਾ ਲੈਣਗੇ। ਲੋ ਜੀ, ਆਪਾਂ ਨੇ ਹਥਿਆਰ ਰੱਖ ਲਿਆ ਆਪਣੇ ਮੋਢੇ ਤੇ ਪਸੀਨਾ ਸਾਫ਼ ਕਰਨ ਵਾਸਤੇ। ਤੇ ਉੱਧਰ ਨਾ ਪ੍ਰਨੀਤ ਨੂੰ ਵਿਚਾਰੇ ਨੂੰ ਐ ਹੋ ਗਿਆ ਕਿ ਮਾਸੀ ਗਰਮੀ 'ਚ ਲੱਗੇ, ਤੇ ਪ੍ਰਨੀਤ ਨੇ ਨਾ ਮੇਰੇ ਵਾਸਤੇ ਵਿਚਾਰੇ ਨੇ ਗਲੂਕੋਨ ਡੀ ਬਣਾਤਾ। ਤੇ ਪਨੀਰ ਬਟ ਮੈਂ ਪੀਣਾ ਨਹੀਂ ਹੈਗਾ ਇੰਨਾ ਮਿੱਠੇ ਵਾਲਾ, ਪਰ ਉਹਨੇ ਵਿਚਾਰੇ ਨੇ ਭਲਾ ਕੀਤਾ ਖੰਡ ਨੇ ਮੇਰਾ। ਹਾਂਜੀ, ਤੁਸੀਂ ਮੇਰੇ ਵਾਸਤੇ ਕਾਹਤੋਂ ਬਣਾਏ ਗਲੂਕੋਨ ਡੀ?
ਤੁਸੀਂ ਪੀਣਾ ਨਹੀਂ ਹੈਗਾ, ਹੁਣ ਬਣ ਗਿਆ।
ਹਾਂ, ਫਿਰ ਮੈਂ ਨਹੀਂ ਪੀਣਾ ਹੈਗਾ।
ਅੱਛਾ, ਫਿਰ ਤਾਂ ਠੀਕ।
ਉਹ ਲੈ ਜਾ, ਜਾਂ ਤਾਂ ਹੋਰ ਨੂੰ ਦੇ ਦੇ, ਫਤਿਹ ਨੂੰ ਦੇ ਦੇ ਜਾਂ ਨਾਨੀ ਨੂੰ ਦੇ ਦੇ।
ਦਿਓ ਗਲਾਸ ਦਿਓ।
ਲੈ ਚੱਕ, ਅਸੀਂ ਪੀਵਾਂਗੇ ਆ ਇੱਧਰ ਸਿੰਪਲ ਪਾਣੀ। ਓਏ ਦੇਖੀ ਡੂਲ ਚੱਲਾ ਸੀ। ਤੇ ਲਓ ਜੀ, ਇੱਧਰੋਂ ਅਸੀਂ ਲਾ ਕੇ ਰੋਟੀਆਂ, ਫਿਰ ਆਪਣੀ ਜਿਹੜੀ ਸਖਤ ਡਿਊਟੀ ਹੈਗੀ ਆ ਉਹ ਖਤਮ ਹੋਊਗੀ। ਤੇ ਬਾਕੀ ਯਾਰ ਸਾਰੇ ਜਣੇ ਜ਼ਰੂਰ ਕਮੈਂਟ ਕਰਿਓ, ਮੈਨੂੰ ਸੱਚੀ ਟੈਨਸ਼ਨ ਹੋ ਗਈ। ਤੇ ਮੈਂ ਵੈਸੇ ਕੱਲ੍ਹ ਪਰਸੋਂ ਪਾਉਣਾ ਸੀ, ਫਿਰ ਮੈਨੂੰ ਲੱਗਿਆ ਮੈਂ ਫੇਰ ਸਾਰੇ ਕਹਿਣਗੇ ਕਿ ਲੈ ਮਜ਼ਾਕ ਕਰੀ ਜਾਂਦੀ ਹੋ ਜੀ, ਵੀਡੀਓ ਬੰਦ ਕਰਨੀ ਆ, ਵੀਡੀਓ ਬੰਦ ਕਰਨੀ ਆ। ਪਰ ਮੈਨੂੰ ਲੱਗ ਰਿਹਾ ਹੁਣ ਕਿ ਸ਼ਾਇਦ ਥੋੜ੍ਹਾ ਟਾਈਮ ਹੀ ਹੋਰ ਹੈ, ਇਸ ਤੋਂ ਮਤਲਬ ਕਰਾਂਗੇ ਸ਼ੁਰੂ, ਬਟ ਅਜੇ ਨਹੀਂ, ਫੇਰ ਕਿਤੇ ਦੇਖਾਂਗੇ ਜਦੋਂ ਬਲਿੰਦਰ ਆ ਜਾਏ, ਫੇਰ ਕਿਤੇ ਦੇਖਾਂਗੇ, ਕਿਉਂਕਿ ਫਿਲਹਾਲ ਮੇਰੇ ਹਾਲਾਤ ਹੈ ਨਹੀਂ ਵਲੋਗਿੰਗ ਕਰਨ ਵਾਲੇ।
Hello guys, welcome to subscribe ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰੋ। ਮੈਂ ਇੱਧਰ ਕੀ ਕਰ ਰਿਹਾ?
ਇੱਧਰ ਆਪਾਂ ਰੋਟੀਆਂ ਬਣਾ ਰਹੇ ਹਾਂ,
ਇੱਧਰ ਰੋਟੀਆਂ, ਇੱਧਰ
ਇੱਧਰ ਸਬਜ਼ੀ ਗਰਮ ਰੱਖੀ ਹੋਈ ਆ।
ਉਹ ਛੋਲੇ ਵਾਲੀ।
ਹਾਂ,
ਹੁਣ ਇੱਧਰ ਆਊਂਗਾ। ਇੱਧਰ ਦੇਵਾਨੰਦ ਰੋਟੀ ਖਾਂਦੇ, ਇੱਧਰ ਦੇਵਾਨੰਦ ਰੋਟੀ। ਦੇਵਾਨੰਦ ਕਿਵੇਂ ਹੈ?
ਵਧੀਆ।
ਦੇਵਾਨੰਦ ਆ ਕੀ ਹੈ? ਦੱਸੀ ਆ ਦੇਵਾਨੰਦ ਆ ਕੀ ਹੈ?
ਦਹੀਂ ਹੈ।
ਆ ਕੀ ਹੈ ਫਿਰ?
ਸਬਜ਼ੀ ਛੋਲਿਆਂ ਦੀ।
ਆ ਕੀ ਹੈ ਦੇਵਾਨੰਦ?
ਰੋਟੀ।
ਰੋਟੀ। ਦੇਵਾਨੰਦ ਪ੍ਰਸ਼ਾਦਾ ਛਕਣ ਦੇ ਆ। ਦੇਵਾਨੰਦ ਪ੍ਰਸ਼ਾਦਾ ਛਕਣ ਦੇ ਆ।
ਪ੍ਰਸ਼ਾਦਾ ਛਕਣ ਦੇ ਆ?
ਹਾਂਜੀ।
ਤੇ ਤੁਸੀਂ ਇੱਧਰ ਕਾਹਦੇ ਵਾਸਤੇ ਆਏ ਹੋ?
ਇੱਧਰ ਆਪਾਂ ਨੇ ਇੱਕ ਕੰਮ ਵਾਲੀ ਲਾ ਰੱਖੀ ਹੈ।
ਦੇਖ ਲਓ।
ਜਦੋਂ ਮੈਂ ਮਰ ਗਈ ਨਾ ਤਾਂ ਮਰ ਜਾਣਾ, ਅੱਖਾਂ 'ਚ ਘਸੁੰਨ ਦੇ ਦੇ ਕਰੋਗੇ ਸਾਰਾ ਟੱਬਰ।
ਅਸੀਂ ਰੋਂਦੇ ਨਹੀਂ, ਅਸੀਂ ਕਹਿੰਦੇ ਪਰੇ ਜਾ।
ਮੈਂ ਕੰਮ ਇਹਨੂੰ ਤਾਂ ਘੱਟ
ਇੱਧਰ ਮਿਰਚ। ਪਾਪੇ ਮਿਰਚਾਂ।
ਪਾਲਾ ਖਾਲਾ ਮੂੰਹ ਥੋੜੀ ਪਾ ਤੇਰੀ ਉਹ ਚੱਲਦੀ ਨਾ ਚਬਰ ਚਬਰ ਬੰਦ ਰਹਿਣੀ 2 ਮਿੰਟਾਂ ਚ।
ਪਾਉਂਗਾ ਜੀ।
ਹੈਗੇ ਚੜ ਦੂੰਗਾ। ਇੱਧਰ ਸਕੂਟਰ ਹੀ, ਸਕੂਟਰ ਤੇ ਬੈਠ ਕੇ ਆਪਾਂ ਚੱਲਣਾ ਸਕੂਟਰ ਨੂੰ। ਇਹ ਦੇ। ਅੱਗੇ ਆ ਗਿਆ ਬੰਦਾ। ਇੱਧਰ ਆ ਗਿਆ ਕੰਮ ਵਾਲਾ ਦੇਵਾਨੰਦ।
ਮੈਂ ਭੱਜ ਤੋਂ
ਪਾਪਾ, ਦੇਵੀਨੰਦ ਆ ਗਈ, ਦੇਵੀਨੰਦ।
ਹੈ?
ਦੇਵੀਨੰਦ।
ਕਿਹੜੀ ਦੇਵੀ ਨੰਦ?
ਆ ਦੇਖੋ।
ਦੇਵਾਨੰਦ ਸੁਣਿਆ, ਦੇਵੀ ਨੰਦ ਕਿਹੜੀ ਹੁੰਦੀ?
ਹਾਂਜੀ, ਇੱਕ ਮੈਂ ਫੋਨ 'ਚ ਦੇਖੀ ਹੈ, ਫੋਨ 'ਚ ਦੇਖੀ ਹੈ।
ਕਿਹੜੀ? ਅੱਛਾ।
ਆ ਸੜੀ ਜੀ ਮੈਨੂੰ ਨੀ ਪਸੰਦ ਹੈਗੀ ਇਹ।
ਆ ਦੇਖੋ, ਅਰੇ ਆ ਕੀ ਹੈ? ਸਾਡੇ ਦੇ ਕੱਪੜੇ ਸਾਡੇ ਕੀ ਨੇ ਇਹਨਾਂ ਦੇ ਰੂੜੀ ਤੇ ਸੁੱਟ ਕੇ ਆਏ ਆ। ਸਾਈਕਲ ਇੱਧਰ ਮੇਰਾ ਗਿਰਿਆ ਪਿਆ ਹੈ। ਹੁਣ ਮੈਂ ਖਾਊਂਗਾ ਰੋਟੀ। ਤੇ ਤੂੰ ਕੀ ਕਰ ਰਿਹਾ ਹੈ? ਤੂੰ ਕੀ ਕਰ ਰਿਹਾ?
ਨਿਊਜ਼ ਦੇਖ ਰਿਹਾ।
ਚਲੋ ਤੁਹਾਨੂੰ ਦਿੰਦੀ ਹਾਂ, ਲਿਆਓ ਆਪਣੀ ਥਾਲੀ ਤੇ ਕੌਲੀ ਲਿਆਓ।
ਆਪਾਂ ਟੀਵੀ ਲਾਉਣਾ ਹੈ, ਟੀਵੀ ਲਾਉਣਾ, ਟੇਬਲ ਲਾਉਣਾ।
ਆ ਲਓ, ਰੋਟੀ ਲੈ ਲਓ ਆਪਣੀ। ਠੀਕ ਹੈ।
ਅਮਾ, ਆਪਣਾ ਆਈਫੋਨ ਦੇ ਦੋ।
ਦਹੀਂ ਚ ਬੂੰਦੀ ਤਾਂ ਨਹੀਂ ਪਾਣੀ?
ਨਾ।
ਹੂੰ।